ਆ ਇੱਧਰ ਨੂੰ ਕਰੋ।
ਪਾਣੀ, ਪਾਣੀ ਲਿਆਓ।
ਪਾਣੀ।
ਚਲੋ ਜੀ। ਚਲੋ ਜੀ। ਚਲੋ ਜੀ।
ਸੋਹੀਐ ਸਭਨਾ ਦਾ ਵੇਸਾਹੋ। ਧੰਨ ਵਾਹਿਗੁਰੂ ਸਾਹਿਬ ਜੀਓ। ਸ਼ਲੋਕ ਮਹੱਲਾ ਤੀਜਾ। ਹਸਤੀ ਸਿਰਜਿਓ ਅੰਕ ਸਭ ਗੁਰ ਆਖ ਗੁਰੂ ਜੀ ਵਾਈਆ। ਗੁਰ ਸਤਿਗੁਰ ਬੋਲੋ।
ਦੀ ਦੇਗ ਵਰਤਾਵਾਂਗੇ। ਤੋ ਬੜੇ ਪਿਆਰ ਅਦਬ ਦੇ ਨਾਲ ਇਸੇ ਤਰ੍ਹਾਂ ਬੈਠੇ ਰਹਿਣਾ ਹੈ। ਬਾਹਰ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਜਿੰਨੇ ਵੀ ਅਫਸਰ ਸਾਹਿਬਾਨ ਨੇ, ਕਲਰਕ ਸਾਹਿਬਾਨ ਨੇ, ਵਕੀਲ ਸਾਹਿਬਾਨ ਨੇ ਜਾਂ ਹੋਰ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਅੱਜ ਸੱਚੇ ਪਾਤਸ਼ਾਹ ਜੀ ਨੇ ਅੱਜ ਕੋਰਟ ਕੰਪਲੈਕਸ ਦੇ ਵਿੱਚ ਚਰਨ ਪਾਏ ਨੇ। ਹਰ ਸਾਲ ਦੀ ਤਰ੍ਹਾਂ ਬੜੀ ਸ਼ਿੱਦਤ ਅਤੇ ਪਿਆਰ ਦੇ ਨਾਲ ਸਾਰੇ
ਆਇਆ ਆਏ ਤੇ ਪ੍ਰਵਾਨ, ਨਾਨਕ ਕੁਲ ਉਧਾਰੇ ਆਪਣਾ, ਦਰਗਹ ਪਾਵੇ ਮਾਨ।
ਕੋਰਟ ਕੰਪਲੈਕਸ ਦੇ ਵਿੱਚ
ਸਮੁੱਚੇ ਅਫਸਰ ਸਾਹਿਬਾਨ, ਸਮੁੱਚੇ ਵਕੀਲ ਸਾਹਿਬਾਨ, ਸਮੁੱਚੇ ਕਲਰਕ ਸਾਹਿਬਾਨ, ਸਾਰਿਆਂ ਦੀ ਸਹਿਮਤੀ ਦੇ ਨਾਲ, ਸਾਰਿਆਂ ਦੀ ਹਿੰਮਤ ਸਦਕਾ ਹਰ ਸਾਲ ਅਸੀਂ ਕਚਹਿਰੀਆਂ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਉਂਦੇ ਹਾਂ ਨਵੇਂ ਸਾਲ ਦੇ ਆਉਣ ਦੇ ਉੱਤੇ। ਇਸ ਸਾਲ ਵੀ ਅਸੀਂ 2024 ਦੀ ਆਮਦ ਦੇ ਉੱਤੇ ਸਮੁੱਚੀ ਸੰਗਤ ਵੱਲੋਂ, ਵਕੀਲ ਭਾਈਚਾਰੇ ਵੱਲੋਂ, ਅਫਸਰ ਸਾਹਿਬਾਨ ਵੱਲੋਂ ਤੇ ਕਲਰਕ ਸਾਹਿਬਾਨ ਵੱਲੋਂ ਗੁਰੂ ਮਹਾਰਾਜ ਸਾਹਿਬ ਦੇ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਏ ਗਏ ਨੇ ਅੱਜ, ਤੇ 5 ਤਰੀਕ ਨੂੰ ਤਕਰੀਬਨ 11 ਵਜੇ ਭੋਗ ਪਾਏ ਜਾਣਗੇ ਤੇ ਉਪਰੰਤ ਗੁਰੂ ਕਾ ਲੰਗਰ ਚੱਲੇਗਾ। ਮੈਂ ਸਮੁੱਚੀ ਸੰਗਤ ਨੂੰ 11 ਵਜੇ ਅਰਦਾਸ ਦੇ ਵਿੱਚ ਸ਼ਾਮਲ ਹੋਣ ਲਈ ਅਪੀਲ ਕਰਦਾ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਸਾਡਾ ਇਹ ਜੋ ਕਾਰਜ ਹੈ, ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ, ਗੁਰੂ ਗ੍ਰੰਥ ਸਾਹਿਬ ਦੀ ਮਿਹਰ ਸਦਕਾ ਨਿਰਵਿਘਨ ਸਮਾਪਤ ਹੋਵੇ। ਇੰਨਾ ਕਹਿੰਦਾ ਕਿ ਮੈਂ ਇਜਾਜ਼ਤ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਹਰ ਸਾਲ ਦੀ ਤਰ੍ਹਾਂ ਵਾਹਿਗੁਰੂ ਦਾ ਸ਼ੁਕਰਾਨਾ ਕਰਨ ਦੇ ਖਾਤਰ ਅਤੇ ਓਟ ਆਸਰਾ ਲੈਣ ਲਈ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਏ ਜਾਂਦੇ ਨੇ। ਮੈਂ ਬੜੀ ਖੁਸ਼ੀ ਮਹਿਸੂਸ ਕਰਦਾ ਵੀ ਗੁਰੂ ਸਾਹਿਬ ਨੇ ਸਾਡੇ ਕੋਰਟ ਕੰਪਲੈਕਸ ਦੇ ਵਿੱਚ ਅੱਜ ਦਰਸ਼ਨ ਦੇ ਕੇ ਸਾਨੂੰ ਨਵਾਜਿਆ ਹੈ। ਬਹੁਤ ਬਹੁਤ ਧੰਨਵਾਦ ਉਹਨਾਂ ਦਾ।